ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਚੋਂ ਵਚਨ ਦੇਖਾਂਗੇ। ਮੱਤੀ ਦੀ ਅੰਜੀਲ 19 ਅਧਿਆਇ ਦੀ 26 ਆਇਤ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ 12 ਚੇਲੇ ਸੀ, ਇੱਕ ਯਹੂਦਾ ਇਸਕਰਿਯੋਤੀ, ਇੱਕ ਪਤਰਸ। ਇਹਨਾਂ ਦੋਨਾਂ ਬਾਰੇ ਅਸੀਂ ਦੇਖਦੇ ਹਾਂ, ਇਹ ਦੋਨਾਂ ਚੇਲਿਆਂ ਨੇ ਪ੍ਰਭੂ ਦੇ ਵਿਰੁੱਧ ਪਾਪ ਕੀਤਾ। ਪਰ ਯਹੂਦਾ ਇਸਕਰਿਯੋਤੀ ਪਾਪ ਵਿੱਚ ਪੈ ਕੇ ਮਰ ਗਿਆ, ਪਰ ਪਤਰਸ ਦਾ ਉਧਾਰ ਹੋਇਆ। ਯਹੂਦਾ ਇਸਕਰਿਯੋਤੀ ਨੇ ਪਾਪ ਕੀਤਾ, ਉਸਨੇ ਪਛਤਾਪ ਤਾਂ ਹੋਇਆ, ਪਰ ਉਸਨੇ ਪਰਮੇਸ਼ਰ ਅੱਗੇ ਆਪਣੇ ਪਾਪ ਨੂੰ ਮੰਨਿਆ ਨਹੀਂ, ਨਾ ਹੀ ਉਸਨੇ ਇੰਤਜ਼ਾਰ ਕੀਤਾ, ਫਿਰ ਉਸਨੇ ਆਪਣੀ ਜ਼ਿੰਦਗੀ ਖਤਮ ਕਰ ਲਈ। ਪਤਰਸ ਨੇ ਤਿੰਨ ਵਾਰ ਪ੍ਰਭੂ ਯੀਸ਼ੂ ਮਸੀਹ ਦਾ ਇਨਕਾਰ ਕੀਤਾ, ਪਰਮੇਸ਼ਰ ਦੇ ਵਿਰੁੱਧ, ਪ੍ਰਭੂ ਦੇ ਵਿਰੁੱਧ ਪਾਪ ਕੀਤਾ, ਫਿਰ ਪਛਤਾਪ ਕੀਤਾ, ਫਿਰ ਪਰਮੇਸ਼ਰ ਦੇ ਅਨੁਗ੍ਰਹਿ ਸਾਮਰਥ ਵਿੱਚ ਬਣਿਆ ਰਿਹਾ, ਮਜ਼ਬੂਤ ਰਿਹਾ, ਪਤਰਸ ਦਾ ਉਧਾਰ ਹੋ ਗਿਆ। ਯਹੂਦਾ ਇਸਕਰਿਯੋਤੀ ਨੇ ਪਰਮੇਸ਼ਰ ਦੀ ਸਾਮਰਥ ਅਤੇ ਅਨੁਗ੍ਰਹਿ ਨੂੰ ਨਹੀਂ ਮੰਗਿਆ, ਪਰ ਪਤਰਸ ਨੇ ਪਰਮੇਸ਼ਰ ਦੀ ਸਾਮਰਥ ਨੂੰ ਪਾਇਆ ਵੀ, ਅਨੁਗ੍ਰਹਿ ਨੂੰ ਵੀ ਮੰਗਿਆ। ਬਹੁਤ ਲੋਕਾਂ ਲਈ ਉਧਾਰ ਦਾ ਕਾਰਨ ਬਣ ਗਿਆ। ਜੋ ਮਨੁੱਖ ਤੋਂ ਨਹੀਂ ਹੋ ਸਕਦਾ, ਉਹ ਪਰਮੇਸ਼ਰ ਤੋਂ ਹੋ ਸਕਦਾ ਹੈ। ਅਗਰ ਪਤਰਸ ਯਹੂਦਾ ਇਸਕਰਿਯੋਤੀ ਦੀ ਤਰ੍ਹਾਂ ਪਰਮੇਸ਼ਰ ਕੋਲੇ ਨਾ ਆਉਂਦਾ, ਉਸ ਦੀ ਸਾਮਰਥ ਅਤੇ ਸ਼ਮਾ ਨਾ ਪਾਉਂਦਾ, ਕੀ ਉਹ ਬਾਈਬਲ ਵਿੱਚ ਉਦਾਹਰਨ ਬਣ ਪਾਉਂਦਾ? ਬਿਲਕੁਲ ਨਹੀਂ। ਪਤਰਸ ਨੇ ਆਪਣੇ ਗੁਨਾਹਾਂ ਦਾ ਇਨਕਾਰ ਕੀਤਾ, ਯੀਸ਼ੂ ਮਸੀਹ ਦੇ ਜੀ ਉੱਠਣ ਦੀ ਸਾਮਰਥ ਨੂੰ ਸਵੀਕਾਰ ਕੀਤਾ ਅਤੇ ਇੰਤਜ਼ਾਰ ਕੀਤਾ। ਫਿਰ ਹੀ ਪਤਰਸ ਪਵਿੱਤਰ ਆਤਮਾ ਦੀ ਭਰਪੂਰੀ ਵਿੱਚ ਚੱਲ ਪਾਇਆ। ਵਚਨ ਸਾਨੂੰ ਸਿਖਾਉਂਦਾ ਹੈ, ਵਚਨ ਸਾਨੂੰ ਅੰਸ਼ ਅੰਸ਼ ਕਰਕੇ ਬਦਲਦਾ ਹੈ। ਫਿਰ ਅਸੀਂ ਪਰਮੇਸ਼ਰ ਦੀ ਸਾਮਰਥ ਪਾਉਂਦੇ ਹਾਂ, ਉਸ ਤਰ੍ਹਾਂ ਬਣ ਜਾਂਦੇ ਹਾਂ। ਫਿਰ ਜੋ ਕੰਮ ਪਰਮੇਸ਼ਰ ਆਪਣੀ ਇੱਛਾ ਦੇ ਅਨੁਸਾਰ ਕਰਵਾਉਣਾ ਚਾਹੁੰਦਾ ਹੈ, ਫਿਰ ਅਸੰਭਵ ਹੋ ਸਕਦਾ ਹੈ। ਮਨੁੱਖ ਖੁਦ ਆਪਣੇ ਆਪ ਨੂੰ ਨਹੀਂ ਬਦਲ ਸਕਦਾ, ਨਾ ਹੀ ਖੁਦ ਤੋਂ ਸਾਮਰਥ ਦੇ ਕੰਮ ਕਰ ਸਕਦਾ ਹੈ, ਜਿਵੇਂ ਪਤਰਸ ਨੇ ਪ੍ਰਭੂ ਦੀ ਪਵਿੱਤਰ ਆਤਮਾ ਨੂੰ ਪਾਉਣ ਤੋਂ ਬਾਅਦ ਕੀਤਾ ਸੀ। ਪਤਰਸ ਨੇ 3000 ਲੋਕਾਂ ਦੇ ਲਈ ਉਧਾਰ ਦਾ ਰਾਸਤਾ ਖੋਲ੍ਹਿਆ ਸੀ। ਇਹ ਉਹ ਕੰਮ ਹੈ ਜੋ ਮਨੁੱਖਾਂ ਤੋਂ ਨਹੀਂ ਹੋ ਸਕਦਾ, ਪਰਮੇਸ਼ਰ ਦੀ ਆਤਮਾ ਤੋਂ ਸਭ ਕੁਝ ਹੋ ਸਕਦਾ ਹੈ। ਇਸ ਲਈ ਸਾਨੂੰ ਪਰਮੇਸ਼ਰ ਦੀ ਅਧੀਨਤਾ ਵਿੱਚ ਹੋ ਕੇ ਚੱਲਣਾ ਚਾਹੀਦਾ ਹੈ। ਅਗਰ ਜਾਣੇ ਅਣਜਾਣੇ ਵਿੱਚ ਕੋਈ ਗੁਨਾਹ ਹੋ ਜਾਏ, ਸੱਚੇ ਮਨ ਨਾਲ ਪ੍ਰਭੂ ਦੇ ਸਾਹਮਣੇ ਮੰਨ ਲੈਣਾ ਚਾਹੀਦਾ ਹੈ। ਫਿਰ ਪਰਮੇਸ਼ਵਰ ਦੀ ਕਿਰਪਾ ਸਾਡੇ ਉੱਤੇ ਬਣੀ ਰਹਿੰਦੀ ਹੈ। ਆਮੀਨ।